ਸਕਦਾ। ਹੁਣ ਧਿਆਨ ਨਾਲ ਸੁਣਿਓ ਗੁਰੂ ਕੇ ਪਿਆਰਿਓ। ਹੁਣ ਅੱਖਾਂ ਤੋਂ ਬਗੈਰ ਵੇਖਣ ਦਾ ਕੀ ਭਾਵ ਹੈ ਜੀ? ਹੁਣ ਤੁਸੀਂ ਅੱਖਾਂ ਬੰਦ ਕਰ ਲਓ, ਕਿੱਦਾਂ ਵੇਖੋਗੇ? ਜਿਹਦੇ ਕੋਲ ਅੱਖਾਂ ਨਹੀਂ ਹੈਗੀਆਂ, ਆਪਾਂ ਉਹਦਾ ਇਲਾਜ ਕਰਾਉਂਦੇ ਆਂ। ਕਿੰਨੇ ਲੋਕ ਜਿਨ੍ਹਾਂ ਨੇ ਆਪਣੀਆਂ ਅੱਖਾਂ ਡੋਨੇਟ ਕੀਤੀਆਂ, ਅੱਖਾਂ ਮਿਲੀਆਂ ਤੇ ਉਹਨੇ ਦੁਨੀਆ ਵੇਖੀ। ਇੱਥੇ ਮਹਾਰਾਜ ਨੇ ਅੱਖਾਂ ਤੋਂ ਬਗੈਰ ਵੇਖਣਾ ਸ਼ੁਰੂ ਕਰ ਦਿਓ। ਕੀ ਮਤਲਬ ਇਹਦਾ ਭਲਾ? ਇਹਦਾ ਮਤਲਬ ਹੈ, ਇਹਨਾਂ ਅੱਖਾਂ ਨਾਲ ਗਲਤ ਨਹੀਂ ਵੇਖਣਾ, ਇਹਨਾਂ ਅੱਖਾਂ ਨਾਲ ਮਾੜਾ ਨਹੀਂ ਵੇਖਣਾ। ਮਾੜਾ ਸਮਝਦੇ ਆਂ ਆਪਾਂ। ਇਹਨਾਂ ਅੱਖਾਂ ਨਾਲ ਚੰਗਾ ਵੇਖੋ, ਹਮੇਸ਼ਾ ਚੰਗਾ ਵੇਖੋ, ਮਾੜਾ ਨਾ ਵੇਖੋ। ਇਹ ਹਰ ਇੱਕ ਨੂੰ ਪਤਾ ਮਾੜਾ ਵੇਖਣ ਦਾ ਕੀ ਮਤਲਬ ਹੈ। ਜਦੋਂ ਇਹ ਅੱਖਾਂ ਧੀ ਨੂੰ ਵੇਖਦੀਆਂ, ਕਦੀ ਵੀ ਮਾੜਾ ਖਿਆਲ ਆਇਆ ਕਿਸੇ ਦੇ ਮਨ 'ਚ? ਆਉਂਦਾ ਹੀ ਨਹੀਂ, ਕਿਉਂਕਿ ਪਤਾ ਹੈ ਮੇਰੀ ਧੀ ਹੈ, ਇਹ ਮੇਰੀ ਭੈਣ ਹੈ। ਪਰ ਜਦੋਂ ਧੀ ਦੀ ਉਮਰ ਦੀ ਕੋਈ ਹੋਰ ਲੜਕੀ ਵੇਖਦੀਆਂ ਨੇ, ਉਦੋਂ ਬ੍ਰੇਨ 'ਚ ਗਲਤ ਖਿਆਲ ਆਉਂਦੇ ਆ ਨਾ, ਇਹਦਾ ਮਤਲਬ ਅੱਖਾਂ ਮਾੜਾ ਵੇਖ ਰਹੀਆਂ ਨੇ। ਜਦੋਂ ਇਹਨਾਂ ਅੱਖਾਂ ਨਾਲ ਤੂੰ ਸਾਰਾ ਚੰਗਾ ਹੀ ਵੇਖੇਂਗਾ, ਇਹ ਅੱਖਾਂ ਤੋਂ ਬਗੈਰ ਵੇਖਣ ਦਾ ਭਾਵ ਹੈ। ਅੱਖੀਂ ਬਾਝੋਂ ਵੇਖਣਾ, ਵਿਣ ਕੰਨਾਂ ਸੁਣਨਾ, ਕੰਨਾਂ ਤੋਂ ਬਗੈਰ ਸੁਣਨ ਦਾ ਕੀ ਭਾਵ ਹੈ? ਇਹਨਾਂ ਕੰਨਾਂ ਨਾਲ ਮਾੜਾ ਨਹੀਂ ਸੁਣਨਾ। ਕੋਈ ਨਿੰਦਿਆ ਕਰਦਾ ਨਾ, ਉਹਨੂੰ ਕਹੋ, "ਇੱਕ ਮਿੰਟ ਭਾਈ, ਤੈਨੂੰ ਇਸ ਕੁਝ ਮਿਲਣਾ ਹੈ? ਜਿਹੜੀ ਤੂੰ ਮੇਰੇ ਕੋਲ ਕਿਸੇ ਦੀ ਗੱਲ ਕਰ ਰਿਹਾ, ਤੈਨੂੰ ਇਹ ਚੋਂ ਉਹਨਾਂ ਨਹੀਂ ਤੇ ਮਿਲਣਾ ਮੈਨੂੰ ਵੀ ਨਹੀਂ ਹੈ। ਅੱਛਾ, ਤੂੰ ਇਹ ਜਿਹੜੀ ਗੱਲ ਕਰ ਰਿਹਾ, ਤੂੰ ਸੁਧਾਰ ਕਰਨਾ ਚਾਹੁੰਦਾ ਉਸ ਬੰਦੇ ਦਾ? ਜਿਹੜਾ ਦੱਸ ਰਿਹਾ ਸੁਧਾਰ ਨਹੀਂ ਕਰਨਾ ਚਾਹੁੰਦਾ। ਜੇ ਸੁਧਾਰ ਕਰਨਾ ਚਾਹੁੰਦਾ ਹੋਵੇ ਤੇ ਉੱਥੇ ਜਾਵੇ ਜਿੱਥੋਂ ਦੀ ਗੱਲ ਹੈ। ਉਹ ਤੁਹਾਨੂੰ ਕਿਉਂ ਦੱਸ ਰਿਹਾ? ਵਿੱਚੋਂ ਸਵਾਦ ਲੈ ਰਿਹਾ। ਯਾਨੀ ਕਿ ਉਹ ਦੋ ਚੌਂ ਬੰਦਿਆਂ ਨੂੰ ਦੱਸ ਕੇ ਇਹਦੇ ਵਿੱਚੋਂ ਸਵਾਦ ਲੈਣਾ ਚਾਹੁੰਦਾ। ਤੁਸੀਂ ਉਹਨੂੰ ਕਹੋ, "ਭਾਈ ਹੋਰ ਕੰਮ ਕਰ ਲੈ, ਮੇਰੇ ਕੋਲੋਂ ਇਹ ਕੰਮ ਹੁੰਦਾ ਨਹੀਂ।" ਤਜਰਬਾ ਕਰਕੇ ਵੇਖ ਲਿਓ। ਨਾ ਕਿਸੇ ਦੀ ਗੱਲ ਮਾੜੀ ਕਰੋ ਤੇ ਨਾ ਕਿਸੇ ਦੀ ਮਾੜੀ ਗੱਲ ਸੁਣੋ।